ਸਤਿ ਸ਼੍ਰੀ ਅਕਾਲ। ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਜਦੋਂ ਬਣੀ ਸੀ ਤਾਂ ਕਰਪਸ਼ਨ ਖਿਲਾਫ ਲੜਾਈ ਨੂੰ ਇੱਕ ਬਹੁਤ ਵੱਡਾ ਮੁੱਦਾ ਬਣਾਇਆ ਗਿਆ ਸੀ। ਕੋਈ ਵੀ ਬਖਸ਼ਿਆ ਨਹੀਂ ਜਾਏਗਾ, ਭਾਵੇਂ ਕਿੱਡਾ ਵੀ ਵੱਡਾ ਕਿਉਂ ਨਾ ਹੋਵੇ, ਕਿੱਡਾ ਵੀ ਵੱਡਾ ਨਾਮ ਕਿਉਂ ਨਾ ਹੋਵੇ, ਆਪਣਾ ਹੋਵੇ ਜਾਂ ਬੇਗਾਨਾ ਹੋਵੇ, ਸਭ ਫੜੇ ਜਾਣਗੇ। ਇਸ ਗੱਲ ਉੱਪਰ ਬਹੁਤ ਵੱਡਾ ਜ਼ੋਰ ਦਿੱਤਾ ਗਿਆ ਸੀ। ਹਾਈ ਪ੍ਰੋਫਾਈਲ ਗ੍ਰਿਫਤਾਰੀਆਂ ਵੀ ਹੋਈਆਂ ਅਤੇ ਇਸ ਸਾਰੇ ਕੰਮ ਦੀ ਸ਼ੁਰੂਆਤ ਆਪਣੇ ਹੀ ਹੈਲਥ ਮਿਨਿਸਟਰ ਵਿਜੇ ਸਿੰਗਲਾ ਨੂੰ ਫੜ ਕੇ ਕੀਤੀ ਗਈ। ਸਰਕਾਰ ਬਣਨ ਦੇ 2 ਮਹੀਨੇ ਦੇ ਅੰਦਰ ਅੰਦਰ ਹੀ ਆਪਣਾ ਹੀ ਸਿਹਤ ਮੰਤਰੀ ਖੁਦ ਮੁੱਖ ਮੰਤਰੀ ਨੇ ਪੁਲਿਸ ਨੂੰ ਫੜਾ ਦਿੱਤਾ। ਕਮਿਸ਼ਨ ਮੰਗਣ ਦਾ ਦੋਸ਼ ਇਸ ਮੰਤਰੀ ਦੇ ਉੱਪਰ ਲੱਗਿਆ ਸੀ। ਬੜੀ ਵਾਹ ਵਾਹ ਹੋਈ, ਬਈ ਕਮਾਲ ਹੀ ਕਰਤੀ, ਲੋਕ ਅਸ਼ ਅਸ਼ ਕਰ ਉੱਠੇ, ਬਈ ਇਹੀ ਹੁੰਦੀ ਹੈ ਇਮਾਨਦਾਰੀ। ਫਿਰ ਪੁਰਾਣੀ ਸਰਕਾਰ ਦੇ ਮੰਤਰੀਆਂ ਦੀ ਵਾਰੀ ਆਈ, ਹਾਏ ਤੌਬਾ ਵੀ ਮੱਚੀ, ਆਈਏਐਸ ਅਫਸਰ ਵੀ ਫੜਿਆ ਗਿਆ, ਸੋਨੇ ਦੀਆਂ ਇੱਟਾਂ ਘਰ ਵਿੱਚੋਂ ਲੱਭੀਆਂ। ਕਾਂਗਰਸ ਨੇ ਰਾਜਸੀ ਬਦਲਾਖੋਰੀ ਦੀ ਦੁਹਾਈ ਦਿੱਤੀ, ਧਰਨੇ ਪ੍ਰਦਰਸ਼ਨ ਵੀ ਹੋਏ। ਪਰ ਅੱਜ ਜਦੋਂ ਸਰਕਾਰ ਆਪਣੇ ਕਾਰਜਕਾਲ ਦੇ ਲਗਭਗ 3 ਸਾਲ ਪੂਰੇ ਕਰਨ ਵੱਲ ਜਾ ਰਹੀ ਹੈ, ਵਧ ਰਹੀ ਹੈ, ਇਹ ਲੜਾਈ ਕਿਸ ਪੜਾਅ ਦੇ ਉੱਪਰ ਖੜੀ ਹੈ, ਇਸ ਬਾਰੇ ਸਵਾਲ ਪੁੱਛਣਾ ਲਾਜ਼ਮੀ ਹੈ, ਬਹੁਤ ਜ਼ਰੂਰੀ ਹੈ। ਕੀ ਕਿਸੇ ਨੇਤਾ ਖਿਲਾਫ ਅਦਾਲਤ ਦੇ ਵਿੱਚ ਕੋਈ ਕੇਸ ਸਾਬਤ ਹੋਇਆ? ਕੀ ਕਿਸੇ ਇੱਕ ਵੀ ਵਿਅਕਤੀ ਨੂੰ ਅਦਾਲਤ ਵੱਲੋਂ ਸਜ਼ਾ ਸੁਣਾਈ ਗਈ ਹੈ ਜਾਂ ਤਕਨੀਕੀ ਖਾਮੀਆਂ ਦਾ ਲਾਹਾ ਲੈ ਕੇ, ਤਕਨੀਕੀ ਖਾਮੀਆਂ ਦਾ ਹਵਾਲਾ ਦੇ ਕੇ ਇਹਨਾਂ ਲੋਕਾਂ ਨੂੰ ਛੱਡਣ ਦੀ ਤਿਆਰੀ ਹੋ ਰਹੀ ਹੈ? ਇਹ ਸਵਾਲ ਪੁੱਛਣਾ ਬਹੁਤ ਜ਼ਰੂਰੀ ਹੈ, ਬਹੁਤ ਲਾਜ਼ਮੀ ਹੈ। ਜਿਵੇਂ ਪਹਿਲਾਂ ਵੀ ਹੁੰਦਾ ਆਇਆ ਹੈ ਕਿ ਵੱਡੇ ਬੰਦੇ ਹਮੇਸ਼ਾ ਹੀ ਬੇਦਾਗ ਬਰੀ ਹੋ ਜਾਂਦੇ ਨੇ, ਛੁੱਟ ਜਾਂਦੇ ਨੇ, ਕੀ ਇਸ ਵਾਰ ਵੀ ਇਵੇਂ ਵੀ ਹੋਵੇਗਾ? ਉਹੀ ਸਭ ਕੁਝ ਦੁਹਰਾਇਆ ਜਾਏਗਾ ਜੋ ਪਹਿਲੀਆਂ ਸਰਕਾਰਾਂ ਦੇ ਵਿੱਚ ਹੁੰਦਾ ਰਿਹਾ ਹੈ? ਵਾਹ ਵਾਹੀ ਲੁੱਟ ਕੇ, ਲੋਕਾਂ ਦਾ ਵਿੱਚ ਇੱਕ ਭਰੋਸਾ ਜਗਾ ਕੇ, ਉਹਨਾਂ ਦੀਆਂ ਉਮੀਦਾਂ ਨੂੰ ਉਤਾਂਹ ਚੱਕ ਕੇ ਸਾਰੇ ਦੋਸ਼ੀ ਕਿਸੇ ਨਾ ਕਿਸੇ ਬਹਾਨੇ ਕੀ ਛੱਡ ਦਿੱਤੇ ਜਾਣਗੇ? ਇਹ ਸਵਾਲ ਸਾਡੇ ਸਾਰਿਆਂ ਸਾਹਮਣੇ ਹੈ। ਕਾਂਗਰਸ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਦਾ ਕਰਪਸ਼ਨ ਕੇਸ, ਜੋ ਕਿ ਪਿਛਲੇ ਸਾਲ ਫਰਵਰੀ ਮਹੀਨੇ ਵਿੱਚ ਵਿਜੀਲੈਂਸ ਬਿਊਰੋ ਵੱਲੋਂ ਦਰਜ ਕੀਤਾ ਗਿਆ ਸੀ, ਉਸ ਵਿੱਚ ਸੂਬਾ ਸਰਕਾਰ ਹਜੇ ਤੱਕ ਪ੍ਰੋਸੀਕਿਊਸ਼ਨ ਸੈਕਸ਼ਨ ਲੈਣ ਦੇ ਵਿੱਚ ਸਫਲ ਨਹੀਂ ਹੋਈ ਹੈ, ਮੁਕੱਦਮਾ ਚਲਾਉਣ ਦੀ ਮਨਜ਼ੂਰੀ ਨਹੀਂ ਮਿਲੀ ਹੈ। ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾ 17A ਦੇ ਅੰਤਰਗਤ ਗਵਰਨਰ ਦੇ ਕੋਲੋਂ ਇਹ ਮਨਜ਼ੂਰੀ ਲੈਣੀ ਜ਼ਰੂਰੀ ਹੁੰਦੀ ਹੈ। ਕੇਸ ਚਲਾਉਣ ਦੀ ਇਜਾਜ਼ਤ ਲੈਣੀ ਗਵਰਨਰ ਕੋਲੋਂ ਜ਼ਰੂਰੀ ਹੁੰਦੀ ਹੈ। ਜੇ ਤੁਸੀਂ ਕਿਸੇ ਮਿਨਿਸਟਰ ਦੇ, ਪਬਲਿਕ ਸਰਵੈਂਟ ਦੇ ਅਗੇਂਸਟ ਤੁਸੀਂ ਕਰਪਸ਼ਨ ਦਾ ਕੇਸ ਚਲਾਉਣਾ ਹੈ ਅਦਾਲਤ ਵਿੱਚ, ਤਾਂ ਉਹ ਮਨਜ਼ੂਰੀ ਲੈਣੀ, ਸੈਂਕਸ਼ਨ ਲੈਣੀ ਜਿਹੜੀ ਪ੍ਰੋਸੀਕਿਊਸ਼ਨ ਦੀ ਗਵਰਨਰ ਤੋਂ ਬਹੁਤ ਜ਼ਰੂਰੀ ਹੁੰਦੀ ਹੈ। ਅਦਾਲਤ ਨੇ ਹੁਣ ਜਿਹੜਾ ਇਨਵੈਸਟੀਗੇਟਿੰਗ ਆਫੀਸਰ ਹੈ ਇਸ ਕੇਸ ਦਾ, ਆਈਓ ਕਿਹਾ ਜਾਂਦਾ ਹੈ ਜਿਸ ਨੂੰ, ਉਹਨੂੰ ਨੋਟਿਸ ਜਾਰੀ ਕੀਤਾ ਹੈ ਤੇ 19 ਦਸੰਬਰ ਨੂੰ ਜਵਾਬ ਦਾਇਰ ਕਰਨ ਦੇ ਲਈ ਕਿਹਾ ਗਿਆ ਹੈ। ਧਰਮਸੋਤ ਸਮੇਤ ਕਾਂਗਰਸ ਦੇ ਪੰਜ ਮੰਤਰੀਆਂ ਦੇ ਖਿਲਾਫ ਕਰਪਸ਼ਨ ਦੇ ਕੇਸ ਨੇ, ਜੋ ਕਿ ਇਸ ਸਰਕਾਰ ਵੱਲੋਂ ਚਲਾਏ ਗਏ ਨੇ, ਤੇ ਹਾਲੇ ਤੱਕ ਕਿਸੇ ਵੀ ਕੇਸ ਦੀ ਮਨਜ਼ੂਰੀ ਨਹੀਂ ਲਈ ਗਈ ਹੈ। ਧਰਮਸੋਤ ਤੇ ਸ਼ਾਮ ਸੁੰਦਰ ਅਰੋੜਾ, ਇਹਨਾਂ ਦੇ ਕੇਸਾਂ ਦੀ ਮਨਜ਼ੂਰੀ ਗਵਰਨਰ ਕੋਲ ਪੈਂਡਿੰਗ ਹੈ, ਮਤਲਬ ਸਰਕਾਰ ਵੱਲੋਂ ਕੇਸ ਬਣਾ ਕੇ ਭੇਜ ਦਿੱਤਾ ਗਿਆ ਹੈ, ਗਵਰਨਰ ਨੇ ਹਜੇ ਮਨਜ਼ੂਰੀ ਦੇਣੀ ਹੈ। ਤੇ ਬਾਕੀ ਜਿਹੜੇ ਤਿੰਨ ਕੇਸ ਨੇ, ਉਹ ਹਜੇ ਸਰਕਾਰ ਦੇ ਕੋਲ ਹੀ ਪੈਂਡਿੰਗ ਪਏ ਨੇ। ਸਰਕਾਰ ਵੱਲੋਂ ਕਾਰਵਾਈ ਕਰਕੇ ਹਜੇ ਗਵਰਨਰ ਦੇ ਜਿਹੜੀ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਲੈਣ ਵਾਸਤੇ ਫਾਈਲ ਹੀ ਨਹੀਂ ਭੇਜੀ ਗਈ। ਸਰਕਾਰ ਦੇ ਕੋਲ ਹੀ ਤਿੰਨ ਮੰਤਰੀਆਂ ਦਾ ਕੇਸ ਪੈਂਡਿੰਗ ਹੈ। ਇਸ ਤੋਂ ਪਹਿਲਾਂ ਅਕਤੂਬਰ ਦੇ ਮਹੀਨੇ ਵਿੱਚ ਅਦਾਲਤ ਵੱਲੋਂ ਇੱਕ ਆਈਏਐਸ ਅਫਸਰ ਜਿਹੜੇ ਸੀ ਪੋਪਲੀ, ਸੰਜੇ ਪੋਪਲੀ, ਉਹਨਾਂ ਦੇ ਕੇਸ ਵਿੱਚ ਵੀ ਪੰਜਾਬ ਸਰਕਾਰ ਨੂੰ ਇਹ ਚੇਤਾਵਨੀ ਦਿੱਤੀ ਸੀ ਕਿ ਤੁਸੀਂ ਐਫਆਈਆਰ ਕਰਨ ਦੇ 2 ਸਾਲ ਬਾਅਦ ਵੀ ਹਜੇ ਤੱਕ ਪ੍ਰੋਸੀਕਿਊਸ਼ਨ ਦੀ ਜਿਹੜੀ ਮਨਜ਼ੂਰੀ ਹੈ ਉਹ ਨਹੀਂ ਲਈ ਹੈ, ਤੇ ਇਸ ਤੇ ਚਲਦਿਆਂ ਜੇ ਤੁਹਾਡੀ ਮਨਜ਼ੂਰੀ ਨਾ ਮਿਲੀ ਤੁਹਾਨੂੰ, ਤਾਂ ਇਹ ਕੇਸ ਅਸੀਂ ਖਾਰਜ ਕਰ ਸਕਦੇ ਹਾਂ, ਕੇਸ ਨੂੰ ਖਾਰਜ ਕੀਤਾ ਜਾ ਸਕਦਾ ਹੈ। ਇਸ ਸੰਜੇ ਪੋਪਲੀ ਜਿਹੜੇ ਆਈਏਐਸ ਆਫੀਸਰ ਨੇ, ਉਹਨਾਂ ਦੇ ਜਦੋਂ ਇਹ ਕੇਸ ਆਇਆ ਸੀ, ਜਦੋਂ ਪ੍ਰੋਸੀਕਿਊਸ਼ਨ ਦੀ ਮਨਜ਼ੂਰੀ ਨਾ ਮਿਲਣ ਕਰਕੇ ਅਦਾਲਤ ਵੱਲੋਂ ਚੇਤਾਵਨੀ ਦਿੱਤੀ ਗਈ ਸੀ, ਉਸ ਦੀ ਐਪੀਸੋਡ ਵੀ ਮੇਰੇ ਵੱਲੋਂ ਬਣਾਈ ਗਈ ਸੀ ਤੇ ਤੁਹਾਡੇ ਲੋਕਾਂ ਦੇ ਸਨਮੁਖ ਰੱਖੀ ਗਈ ਸੀ ਕਿ ਪੂਰਾ ਕੇਸ ਕੀ ਹੈ ਔਰ ਜੋ ਉਹਦੀ ਮਨਜ਼ੂਰੀ ਹੈ ਆਈਏਐਸ ਅਫਸਰ ਦੀ, ਉਹ ਕਿੱਥੋਂ ਆਉਣੀ ਹੈ ਤੇ ਕਿਉਂ ਹਜੇ ਤੱਕ ਨਹੀਂ ਆਈ ਹੈ। ਉਹ ਪੂਰੀ ਇੱਕ ਐਪੀਸੋਡ ਅਲੱਗ ਤੋਂ ਉਸ ਟਾਈਮ ਤੇ ਕੀਤੀ ਗਈ ਸੀ। ਹੁਣ ਵਾਪਸ ਧਰਮਸੋਤ ਦੇ ਕੇਸ ਤੇ ਆਉਂਦੇ ਆ। 5 ਦਸੰਬਰ ਨੂੰ ਅਦਾਲਤ ਵਿੱਚ ਐਡੀਸ਼ਨਲ ਡਿਸਟ੍ਰਿਕਟ ਤੇ ਸੈਸ਼ਨ ਜੱਜ ਡਾਕਟਰ ਅਜੀਤ ਅਤਰੀ ਨੇ ਇਹ ਨੋਟ ਕੀਤਾ ਕਿ ਸਰਕਾਰ ਦਾ ਜਿਹੜਾ ਐਡੀਸ਼ਨਲ ਪਬਲਿਕ ਪ੍ਰੋਸੀਕਿਊਟਰ ਨੇ, ਜਿਹੜੇ ਸਰਕਾਰੀ ਵਕੀਲ ਨੇ, ਉਹਨਾਂ ਨੇ ਇਹ ਕਿਹਾ ਹੈ ਕਿ ਧਰਮਸੋਤ ਕੇਸ ਵਿੱਚ ਹਜੇ ਮਨਜ਼ੂਰੀ ਨਹੀਂ ਮਿਲੀ ਹੈ। ਜਾਂਚ ਏਜੰਸੀਆਂ ਵੱਲੋਂ ਮਨਜ਼ੂਰੀ ਲੈਣ ਦੀ ਪ੍ਰਕਿਰਿਆ ਨੂੰ ਸ਼ੁਰੂ ਕਰ ਦਿੱਤਾ ਗਿਆ ਹੈ, ਪਰ ਹਜੇ ਤੱਕ ਸਾਨੂੰ ਇਹ ਸੈਂਕਸ਼ਨ, ਇਹ ਮਨਜ਼ੂਰੀ ਮਿਲੀ ਨਹੀਂ ਹੈ। ਜਿਹੜੇ ਇਨਵੈਸਟੀਗੇਟਿੰਗ ਆਫੀਸਰ ਨੇ, ਆਈਓ ਨੇ, ਉਹਨਾਂ ਨੂੰ ਨੋਟਿਸ ਜਾਰੀ ਕੀਤਾ ਜਾਂਦਾ ਹੈ ਕਿ 19 ਦਸੰਬਰ ਨੂੰ ਅਦਾਲਤ ਨੂੰ ਇਹ ਦੱਸਿਆ ਜਾਵੇ ਕਿ ਮਨਜ਼ੂਰੀ ਲੈਣ ਦੇ ਵਿੱਚ ਕੀ ਕੀ ਕਦਮ ਚੁੱਕੇ ਗਏ ਨੇ ਤੇ ਕਦੋਂ ਤੱਕ, ਕਿੰਨੇ ਸਮੇਂ ਦੇ ਅੰਦਰ ਇਹ ਮਨਜ਼ੂਰੀ ਮਿਲਣ ਦੀ ਆਸ ਤੁਹਾਨੂੰ ਹੈ, ਕਿੰਨੇ ਸਮੇਂ ਦੇ ਵਿੱਚ ਮਨਜ਼ੂਰੀ ਏਜੰਸੀਆਂ ਵੱਲੋਂ ਲੈ ਲਈ ਜਾਵੇਗੀ, ਇਹ ਅਦਾਲਤ ਨੂੰ ਦੱਸਣਾ ਹੈ।
ਧਰਮਸੋਤ ਵੱਲੋਂ ਇੱਕ ਅਦਾਲਤ ਵਿੱਚ ਅਰਜ਼ੀ ਲਗਾਈ ਗਈ ਸੀ ਕਿ ਉਹਨਾਂ ਦਾ ਬੈਂਕ ਖਾਤਾ ਹੈ ਇੱਕ HDFC bank ਦੇ ਵਿੱਚ, ਉਸ ਨੂੰ ਆਪਰੇਟ ਕਰਨ ਦੀ, ਉਸ ਨੂੰ ਚਲਾਉਣ ਦੀ, ਖਾਤੇ 'ਚੋਂ ਪੈਸੇ ਕਢਾਉਣ ਦੀ ਮਨਜ਼ੂਰੀ ਦਿੱਤੀ ਜਾਵੇ। ਉਸ ਐਪਲੀਕੇਸ਼ਨ ਦੀ ਸੁਣਵਾਈ ਦੌਰਾਨ ਇਹ ਨੋਟਿਸ ਦਿੱਤਾ ਗਿਆ ਹੈ। ਧਰਮਸੋਤ ਨੇ 2022 ਦੀਆਂ ਅਸੈਂਬਲੀ ਇਲੈਕਸ਼ਨਾਂ ਜਿਹੜੀਆਂ ਨੇ, ਉਹ ਨਾਭਾ ਤੋਂ ਕਾਂਗਰਸ ਦੀ ਟਿਕਟ ਦੇ ਉੱਤੇ ਲੜੀਆਂ ਗਈਆਂ ਸੀਗੀਆਂ ਤੇ ਉਸ ਦੇ ਦੌਰਾਨ ਹੀ HDFC bank ਦੇ ਵਿੱਚ, ਨਾਭਾ ਬ੍ਰਾਂਚ HDFC bank ਦੀ, ਉੱਥੇ ਇੱਕ ਨਵਾਂ ਖਾਤਾ ਖੁਲਾਇਆ ਗਿਆ ਸੀ। 27 ਜਨਵਰੀ ਨੂੰ ਇਹ ਖਾਤਾ ਖੁਲਾਇਆ ਗਿਆ ਸੀ। ਖਾਤਾ ਇਸ ਲਈ ਖੁਲਾਇਆ ਗਿਆ ਸੀ ਕਿ ਜਿਹੜਾ ਚੋਣਾਂ ਦੇ ਉੱਤੇ ਖਰਚ ਆਉਣਾ ਹੈ, ਉਸ ਨੂੰ ਅਲੱਗ ਤੋਂ ਉਹਦਾ ਹਿਸਾਬ ਰੱਖਿਆ ਜਾ ਸਕੇ ਤੇ ਇਲੈਕਸ਼ਨ ਕਮਿਸ਼ਨ ਨੂੰ ਉਹ ਹਿਸਾਬ ਜਮ੍ਹਾਂ ਕਰਾਉਣਾ ਪੈਂਦਾ ਹੈ। ਇਸ ਨੂੰ ਜੋ ਧਰਮਸੋਤ ਵੱਲੋਂ ਕਿਹਾ ਗਿਆ ਕਿ ਇਸ ਦੇ ਲਈ ਅਸੀਂ ਇੱਕ ਅਲੱਗ ਤੋਂ ਖਾਤਾ ਖੁਲਾਇਆ ਸੀ ਤਾਂ ਕਿ ਸਾਰੀ ਚੋਣਾਂ ਦਾ ਜੋ ਵੀ ਖਰਚ ਹੈ ਉਸ ਖਾਤੇ ਚੋਂ ਕੀਤਾ ਜਾਵੇ ਤੇ ਇਲੈਕਸ਼ਨ ਕਮਿਸ਼ਨ ਨੂੰ ਉਹ ਜਿਹੜਾ ਡਾਕੂਮੈਂਟ ਨੇ, ਦਸਤਾਵੇਜ਼ ਨੇ, ਉਹ ਜਮ੍ਹਾਂ ਕਰਾਏ ਜਾਣ। ਸਾਧੂ ਸਿੰਘ ਧਰਮਸੋਤ ਵੱਲੋਂ ਇਹ ਵੀ ਦਾਅਵਾ ਕੀਤਾ ਗਿਆ ਹੈ ਕਿ ਬੈਂਕ ਖਾਤਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀਆਂ ਹਦਾਇਤਾਂ, ਉਹਨਾਂ ਦੀਆਂ ਗਾਈਡਲਾਈਨਸ ਦੇ ਅੰਤਰਗਤ ਹੀ ਸਿਰਫ ਤੇ ਸਿਰਫ ਚੋਣਾਂ ਲੜਨ ਵਾਸਤੇ, ਇਸੇ ਕੰਮ ਵਾਸਤੇ ਖੁਲਾਇਆ ਗਿਆ ਸੀ। ਲੇਕਿਨ ਸਰਕਾਰ ਬਣਨ ਤੋਂ ਬਾਅਦ ਧਰਮਸੋਤ ਨੂੰ ਝੂਠੇ ਕੇਸ ਦੇ ਵਿੱਚ ਫਸਾ ਦਿੱਤਾ ਗਿਆ ਤੇ ਬਾਕੀ ਖਾਤਿਆਂ ਦੇ ਨਾਲ ਨਾਲ ਇਹ ਖਾਤਾ ਵੀ ਸੀਲ ਕਰ ਦਿੱਤਾ ਗਿਆ। ਹੁਣ ਉਹ ਇਹ ਖਾਤਾ ਚਲਾਉਣਾ ਚਾਹੁੰਦੇ ਨੇ, ਆਪਰੇਟ ਕਰਨਾ ਚਾਹੁੰਦੇ ਨੇ ਤੇ ਇਸ ਲਈ ਉਹਨਾਂ ਨੇ ਇਹ ਐਪਲੀਕੇਸ਼ਨ ਦਿੱਤੀ ਸੀ। ਇਸ ਐਪਲੀਕੇਸ਼ਨ ਨੂੰ ਅਦਾਲਤ ਵੱਲੋਂ ਖਾਰਜ ਕਰ ਦਿੱਤਾ ਗਿਆ, ਲੇਕਿਨ ਪੂਰਾ ਕੇਸ ਕੀ ਹੈ, ਉਹਦੇ ਨਾਲ ਤੁਹਾਡੀ ਸਾਂਝ ਜ਼ਰੂਰ ਪਵਾ ਦਿੰਦੇ ਹਾਂ ਕਿ ਵਿਜੀਲੈਂਸ ਬਿਊਰੋ ਵੱਲੋਂ 1 ਮਾਰਚ 2016 ਤੋਂ ਲੈ ਕੇ 31 ਮਾਰਚ 2022 ਤੱਕ ਧਰਮਸੋਤ ਤੇ ਉਸਦੇ ਪਰਿਵਾਰ ਵੱਲੋਂ ਕਿੰਨੀ ਉਹਨਾਂ ਨੂੰ ਆਮਦਨ ਹੋਈ ਤੇ ਕਿੰਨਾ ਉਹਨਾਂ ਨੇ ਖਰਚ ਕੀਤਾ, ਇਸ ਦੀ ਜਾਂਚ ਕੀਤੀ ਗਈ ਸੀ। ਜੋ ਜਾਂਚ ਤੋਂ ਨਿਕਲ ਕੇ ਪਤਾ ਲੱਗਿਆ, ਉਹ ਇਹ ਬਾਹਰ ਆਇਆ, ਸਾਹਮਣੇ ਆਇਆ ਕਿ ਆਮਦਨ ਤੋਂ 7 ਕਰੋੜ 2 ਲੱਖ 30,841 ਰੁਪਏ 14 ਪੈਸੇ ਧਰਮਸੋਤ ਨੇ ਆਮਦਨ ਤੋਂ ਜ਼ਿਆਦਾ ਖਰਚ ਕੀਤੇ ਨੇ। ਇਸ ਸਮੇਂ ਦੇ ਦੌਰਾਨ ਜਿੰਨੀ ਉਹਨਾਂ ਨੂੰ ਕਮਾਈ ਹੋਈ ਸੀ, ਉਸ ਤੋਂ 7 ਕਰੋੜ ਤੋਂ ਵੀ ਜ਼ਿਆਦਾ ਰੁਪਇਆ ਉਹਨਾਂ ਨੇ ਖਰਚ ਕਰ ਦਿੱਤਾ ਹੈ। ਇਹ ਜਿਹੜਾ ਅਮਾਉਂਟ ਹੈ, ਇਹ ਉਹਨਾਂ ਦੀ ਆਮਦਨ ਤੋਂ 588 ਗੁਣਾ ਜ਼ਿਆਦਾ ਸੀ। 588 ਟਾਈਮਸ ਉਹਨਾਂ ਦੀ ਇਨਕਮ ਤੋਂ ਇਹ ਖਰਚ ਜ਼ਿਆਦਾ ਕੀਤਾ ਗਿਆ ਸੀ। ਕਿਉਂਕਿ ਉਹ ਪਬਲਿਕ ਸਰਵੈਂਟ ਨੇ, ਇਸ ਲਈ ਪ੍ਰੀਵੈਂਸ਼ਨ ਆਫ ਕਰਪਸ਼ਨ ਐਕਟ ਦੀ ਧਾਰਾ 1B ਤੇ ਧਾਰਾ 13 2, ਸਬਸੈਕਸ਼ਨ 2 ਪਹਿਲਾਂ, ਸੌਰੀ, ਧਾਰਾ 1 ਨਹੀਂ, 13 ਸਬਸੈਕਸ਼ਨ ਦੀ 1B ਤੇ ਧਾਰਾ 13(2), ਇਹਨਾਂ ਦੇ ਤਹਿਤ ਇਹ ਜੁਰਮ ਬਣਦਾ ਹੈ। ਇਸ ਵਾਸਤੇ ਉਹਨਾਂ ਦੇ ਉੱਪਰ FIR ਕਰਕੇ ਇਹ ਕੇਸ ਮੁਕੱਦਮਾ ਜਿਹੜਾ ਦਰਜ ਕੀਤਾ ਗਿਆ ਸੀ। ਬਾਅਦ ਵਿੱਚ ਐਨਫੋਰਸਮੈਂਟ ਡਾਇਰੈਕਟੋਰੇਟ ED ਨੇ PMLA ਦੀ ਤਹਿਤ ਜਾਂਚ ਕੀਤੀ। Prevention of Money Laundering Act ਜਿਹੜਾ ਇਹਨੂੰ ਕਿਹਾ ਜਾਂਦਾ ਹੈ, ਉਸ ਦੇ ਅਧੀਨ ਜਾਂਚ ਕੀਤੀ ਤੇ ਪਾਇਆ ਗਿਆ ਕਿ ਧਰਮਸੋਤ ਨੇ 5 ਕਰੋੜ 22 ਲੱਖ 30,841 ਰੁਪਏ 62 ਪੈਸੇ ਦੀ ਜਾਇਦਾਦ ਜਿਹੜੀ ਹੈ ਉਹ ਡਿਸਪ੍ਰੋਪੋਰਸ਼ਨੇਟ ਐਸੈਟਸ ਨੇ, ਨਜਾਇਜ਼ ਕਮਾਈ ਕਰਕੇ ਇਹ ਜਾਇਦਾਦ ਬਣਾਈ ਹੈ। ਇਹ ਵੀ ਪਤਾ ਲੱਗਿਆ ਕਿ ਧਰਮਸੋਤ ਵੱਲੋਂ ਆਪਣੇ ਬੇਟਿਆਂ, ਆਪਣੇ ਮੁੰਡਿਆਂ ਗੁਰਪ੍ਰੀਤ ਸਿੰਘ ਤੇ ਹਰਪ੍ਰੀਤ ਸਿੰਘ ਦੇ ਖਾਤਿਆਂ ਵਿੱਚ ਵੀ ਜਿਹੜੀ ਇਹ ਨਜਾਇਜ਼ ਕਮਾਈ ਹੈ ਉਹ ਪਾਈ ਗਈ। 1 ਕਰੋੜ 11 ਲੱਖ 91,686 ਰੁਪਏ 27 ਪੈਸੇ ਉਹ ਆਪਣੇ ਬੇਟਿਆਂ ਦੇ ਖਾਤਿਆਂ ਵਿੱਚ ਇਹ ਨਜਾਇਜ਼ ਕਮਾਈ ਦਾ ਉਹਨਾਂ ਨੇ ਟ੍ਰਾਂਸਫਰ ਕੀਤਾ। ਤੇ ਜੇ ਇਹ ਜੋੜ ਦਿੱਤਾ ਜਾਂਦਾ ਹੈ ਉਹਨਾਂ ਦੀ ਐਸੈਟਸ ਜਿਹੜੀ ਜਾਇਦਾਦ ਬਣਾਈ, ਤਾਂ ਟੋਟਲ PMLA ਦੇ ਤਹਿਤ ਜਿਹੜੀ ਨਜਾਇਜ਼ ਕਮਾਈ ਹੋਈ ਉਹ 6 ਕਰੋੜ 34 ਲੱਖ 22,527 ਰੁਪਏ 89 ਪੈਸੇ ਬਣਦੀ ਹੈ। ਇਹ ਟੋਟਲ PMLA ਦੇ ਤਹਿਤ ਉਹਨਾਂ ਵੱਲੋਂ ਕੇਸ ਦਰਜ ਕੀਤਾ ਗਿਆ। 13 ਮਾਰਚ ਦੇ ਇੱਕ ਆਰਡਰ ਦੇ ਨਾਲ ਜਿਹੜੇ ਵੀ ਚੱਲ ਤੇ ਅਚਲ ਜਾਇਦਾਦ ਧਰਮਸੋਤ ਵੱਲੋਂ ਇਸ ਕ੍ਰਾਈਮ ਦੀ ਪ੍ਰੋਸੀਡਸ ਦੇ ਨਾਲ ਬਣਾਈ ਗਈ ਸੀ, ਰਿਸ਼ਵਤ ਲੈ ਕੇ, ਕਰਪਸ਼ਨ ਕਰਕੇ, ਰਿਸ਼ਵਤਖੋਰੀ ਦੇ ਨਾਲ ਜਿਹੜਾ ਪੈਸਾ ਇਕੱਠਾ ਕੀਤਾ ਗਿਆ ਸੀ, ਉਹ ਅਟੈਚ ਕਰ ਦਿੱਤਾ ਗਿਆ, ਖਾਤੇ ਫਰੀਜ਼ ਕਰ ਦਿੱਤੇ। ਇਹਨਾਂ ਦੇ ਵਿੱਚ ਹੀ ਇੱਕ ਇਹ ਖਾਤਾ ਜਿਹੜਾ HDFC Nabha branch ਦੇ ਵਿੱਚ ਖੁਲਾਇਆ ਗਿਆ ਸੀ, ਇਸ ਦੇ ਵਿੱਚ 3,74,260 ਰੁਪਏ ਜਮ੍ਹਾਂ ਨੇ। ਇਹ ਖਾਤਾ ਵੀ ਉਸੇ ਕੇਸ ਦੇ ਅੰਤਰਗਤ ਹੀ ਫਰੀਜ਼ ਹੋਇਆ ਸੀ। ਹੁਣ ਧਰਮਸੋਤ ਵੱਲੋਂ ਤਾਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਅਕਾਊਂਟ ਜਿਹੜੇ ਨੇ ਉਹ ਅਨਅਟੈਚ ਕਰਾਏ ਜਾ ਸਕਣ ਤਾਂ ਕਿ ਉਹਨਾਂ ਦੇ ਵਿੱਚ ਪਿਆ ਪੈਸਾ ਉਹ ਵਰਤ ਸਕੇ। ਲੇਕਿਨ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਜੇ ਸਰਕਾਰ ਮਨਜ਼ੂਰੀ ਲੈਣ ਦੇ ਵਿੱਚ ਸਫਲ ਨਹੀਂ ਹੁੰਦੀ, ਪ੍ਰੋਸੀਕਿਊਸ਼ਨ ਸੈਂਕਸ਼ਨ ਜੇ ਉਹ ਨਹੀਂ ਲੈਂਦੀ, ਤਾਂ ਇਹ ਸਾਰਾ ਕੇਸ ਜਿਸ ਦੇ ਵਿੱਚ ਵਿਜੀਲੈਂਸ ਬਿਊਰੋ ਤੇ ED ਵੱਲੋਂ ਸਬੂਤ ਜੁਟਾਏ ਗਏ ਨੇ, ਬੜੇ ਪੱਕੇ ਪੈਰੀਂ ਦਸਤਾਵੇਜ਼ ਜਿਹੜੇ ਨੇ ਤਿਆਰ ਕੀਤੇ ਗਏ ਨੇ, ਜਿਨ੍ਹਾਂ ਦੇ ਵਿੱਚ ਕਿੰਨਾ ਪੈਸਾ ਆਮਦਨ ਤੋਂ ਵੱਧ ਉਹਨਾਂ ਨੇ ਖਰਚਾ ਕੀਤਾ, ਇੱਥੋਂ ਤੱਕ ਕਿ ਰੁਪਏ ਪੈਸੇ ਦਾ ਹਿਸਾਬ ਵੀ ਕਰੋੜਾਂ ਰੁਪਇਆਂ ਦਾ ਇਕੱਠਾ ਕੀਤਾ ਗਿਆ ਹੈ, ਚਾਰਜ ਸ਼ੀਟਾਂ ਫਾਈਲ ਕੀਤੀਆਂ ਗਈਆਂ ਨੇ, ਉਹ ਸਾਰਾ ਕੰਮ ਧਰੇ ਦਾ ਧਰਿਆ ਰਹਿ ਜਾਏਗਾ। ਤੇ ਇੱਕ ਤਕਨੀਕੀ ਖਾਮੀ ਦੀ ਕਰਕੇ, ਜੋ ਕਿ ਮਨਜ਼ੂਰੀ ਲੈਣਾ ਸੀ ਪਹਿਲਾਂ, ਉਹ ਨਾ ਲੈਣ ਕਰਕੇ ਇਹ ਕੇਸ ਖਤਮ ਹੋ ਜਾਏਗਾ ਤੇ ਧਰਮਸੋਤ ਨੂੰ ਛੱਡਣਾ ਪਏਗਾ, ਬਰੀ ਕੀਤਾ ਜਾਏਗਾ। ਇਹ ਇਕੱਲਾ ਮਾਮਲਾ ਨਹੀਂ ਹੈ। ਜਿਵੇਂ ਮੈਂ ਤੁਹਾਨੂੰ ਕਿਹਾ, ਪੰਜ ਕਾਂਗਰਸ ਦੇ ਅਜਿਹੇ ਨੇਤਾ ਨੇ ਜਿਨ੍ਹਾਂ ਦੇ ਖਿਲਾਫ ਵਿਜੀਲੈਂਸ ਦੇ ਕੇਸ ਨੇ ਜਾਂ ਈਡੀ ਦੇ ਕੇਸ ਨੇ, ਰਿਸ਼ਵਤਖੋਰੀ ਦੇ ਕੇਸ ਨੇ, ਕਿਸੇ ਦੇ ਵਿੱਚ ਵੀ ਹਜੇ ਤੱਕ ਮਨਜ਼ੂਰੀ ਨਹੀਂ ਲਈ ਗਈ ਹੈ। ਇੱਕ ਆਈਏਐਸ ਆਫੀਸਰ ਸੰਜੇ ਪੋਪਲੀ ਦੇ ਕੇਸ ਵਿੱਚ ਮਨਜ਼ੂਰੀ ਜਿਹੜੀ ਹੈ ਕੇਂਦਰ ਸਰਕਾਰ ਤੋਂ ਆਉਣੀ ਹੈ, Ministry of Home and Personnel ਜਿਹੜੀ ਹੁੰਦੀ ਹੈ ਉੱਥੋਂ ਆਉਣੀ ਹੈ, ਉਹ ਵੀ ਹਜੇ ਤੱਕ ਨਹੀਂ ਆਈ ਹੈ। ਸਾਰੇ ਦੇ ਸਾਰੇ ਕਰਪਸ਼ਨ ਦੇ ਕੇਸ ਹਜੇ ਤੱਕ ਪੈਂਡਿੰਗ ਨੇ, ਕੋਈ ਵੀ ਆਪਣੇ ਮੁਕਾਮ ਤੇ ਨਹੀਂ ਪਹੁੰਚਿਆ। ਸਬੂਤ ਹੋਣ ਦੇ ਬਾਵਜੂਦ, ਇਹ ਨਹੀਂ ਗਾ ਕਿ ਇਹਨਾਂ ਕੇਸਾਂ ਦੇ ਵਿੱਚ ਸਬੂਤ ਨਹੀਂ ਮਿਲੇ। ਅਕਸਰ ਇਹ ਦੇਖਿਆ ਜਾਂਦਾ ਹੈ ਕਿ ਜਾਂਚ ਏਜੰਸੀਆਂ ਸਬੂਤਾਂ ਦੀ ਕਮੀ ਕਰਕੇ ਜਾਂ ਮਾੜਾ ਕੇਸ ਬਣਾਉਂਦੀਆਂ ਨੇ, ਕਮਜ਼ੋਰ ਕੇਸ ਬਣਾਉਂਦੀਆਂ ਨੇ ਤੇ ਮੁਲਜ਼ਮ ਛੁੱਟ ਜਾਂਦੇ ਨੇ। ਪਰ ਇਹਨਾਂ ਕੇਸਾਂ ਦੇ ਵਿੱਚ ਸਬੂਤ ਪੱਕੇ ਨੇ, ਏਜੰਸੀਆਂ ਵੱਲੋਂ ਪੱਕੇ ਪੈਰੀਂ ਕੰਮ ਕੀਤਾ ਗਿਆ, ਕਰਪਸ਼ਨ ਦੇ ਸਬੂਤ ਦਿੱਤੇ ਗਏ ਨੇ, ਜਾਇਦਾਦ ਆਮਦਨ ਦੇ ਸਰੋਤਾਂ ਤੋਂ ਜ਼ਿਆਦਾ ਦਿਖਾਈ ਗਈ ਹੈ, ਉਹਦੇ ਕਾਗਜ਼ ਪੱਤਰ ਪੇਸ਼ ਕੀਤੇ ਗਏ ਨੇ, ਜਾਇਦਾਦਾਂ ਜ਼ਬਤ ਕੀਤੀਆਂ ਨੇ, ਫੇਰ ਵੀ ਮੁਲਜ਼ਮ ਦੇ, ਇਹਨਾਂ ਨੇਤਾਵਾਂ ਦੇ ਬਚਣ ਦੇ ਚਾਂਸਸ ਉਨੇ ਹੀ ਜ਼ਿਆਦਾ ਨੇ, ਕਿਉਂਕਿ ਇੱਕ ਤਕਨੀਕੀ ਖਾਮੀ ਲੱਭ ਲਈ ਗਈ ਹੈ। ਉਹ ਚੋਰ ਮੋਰੀ ਹਜੇ ਵੀ ਹੈਗੀ ਹੈ ਜਿਸ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਮੁੰਦਿਆ ਨਹੀਂ ਹੈ। ਬਹਾਨਾ ਇਹ ਬਣਾ ਦਿੱਤਾ ਜਾਏਗਾ ਕਿ ਅਸੀਂ ਤਾਂ ਬਣਾ ਕੇ ਕੇਸ ਭੇਜ ਦਿੱਤਾ ਹੈ ਜੀ, ਗਵਰਨਰ ਕੋਲ ਪੈਂਡਿੰਗ ਹੈ। ਲੇਕਿਨ ਜਿਵੇਂ ਬਾਕੀ ਮੁੱਦਿਆਂ ਤੇ ਪਬਲਿਕ ਦੇ ਸਾਹਮਣੇ ਇਹ ਲੜਾਈ ਲੜੀ ਜਾਂਦੀ ਹੈ ਕਿ ਗਵਰਨਰ ਮਨਜ਼ੂਰੀ ਦੇ ਦੇਵੇ, ਉਹ ਚੀਜ਼ਾਂ ਨੂੰ ਜਨਤਕ ਤੌਰ ਤੇ ਲੜਿਆ ਜਾਂਦਾ ਹੈ, ਚਿੱਠੀਆਂ ਲਿਖੀਆਂ ਜਾਂਦੀਆਂ ਨੇ, ਫਾਲੋ ਅਪ ਕੀਤਾ ਜਾਂਦਾ ਹੈ। ਇਹਨਾਂ ਕੇਸਾਂ ਵਿੱਚ ਅਜਿਹਾ ਕਿਉਂ ਨਹੀਂ ਹੋ ਰਿਹਾ? ਜੇ ਗਵਰਨਰ ਫਾਈਲ ਦੇ ਉੱਪਰ ਬੈਠਾ ਹੈ ਤਾਂ ਇਹਨਾਂ ਚਿੱਠੀਆਂ ਨੂੰ ਜਨਤਕ ਕਰਨਾ ਚਾਹੀਦਾ ਹੈ ਕਿ ਕਿੰਨੀ ਵਾਰ ਸਰਕਾਰ ਨੇ ਗਵਰਨਰ ਨਾਲ ਇਸ ਮਨਜ਼ੂਰੀ ਲੈਣ ਦੇ ਲਈ ਫਾਲੋ ਅਪ ਕੀਤਾ ਤੇ ਗਵਰਨਰ ਨੇ ਟਾਲ ਮਟੋਲ ਕੀਤੀ ਜਾਂ ਮਨਾ ਕਰ ਦਿੱਤਾ। ਜੇ ਪਬਲਿਕ ਦੇ ਵਿੱਚ, ਜਨਤਾ ਦੇ ਵਿੱਚ ਬਾਰ-ਬਾਰ ਇਹ ਚੀਜ਼ਾਂ ਦਿਖਾਈਆਂ ਜਾਣਗੀਆਂ, ਜੇ ਸਰਕਾਰ ਵਾਕਿਆ ਹੀ ਚਾਹੁੰਦੀ ਹੈ ਰਿਸ਼ਵਤਖੋਰੀ ਨੂੰ ਬੰਦ ਕਰਨਾ ਜਾਂ ਉਸ ਤੇ ਨੱਥ ਪਾਉਣਾ, ਤੇ ਪਬਲਿਕ ਦੇ ਵਿੱਚ ਉਹ ਦਿਖਾਏ ਕਿ ਗਵਰਨਰ ਨੂੰ ਅਸੀਂ 10 ਵਾਰ, 15 ਵਾਰ, 20 ਵਾਰ ਫਾਲੋ ਕੀਤਾ, ਲੇਕਿਨ ਗਵਰਨਰ ਇੱਕ ਮਨਜ਼ੂਰੀ ਨਹੀਂ ਦੇ ਰਿਹਾ, ਤਾਂ ਪਬਲਿਕ ਪਰਸੈਪਸ਼ਨ ਦੇ ਵਿੱਚ ਬੀਜੇਪੀ ਦੇ ਉੱਤੇ ਇਸ ਦਾ ਠੀਕਰਾ ਫੁੱਟੇਗਾ ਕਿ ਬੀਜੇਪੀ ਕਰਪਸ਼ਨ ਕਰਨ ਵਾਲੇ ਨੇਤਾਵਾਂ ਨੂੰ ਬਚਾਉਣਾ ਚਾਹੁੰਦੀ ਹੈ, ਭਾਵੇਂ ਉਹ ਉਸ ਦੀ ਧੁਰ ਵਿਰੋਧੀ ਕਾਂਗਰਸ ਦੇ ਹੀ ਲੀਡਰ ਕਿਉਂ ਨਾ ਹੋਣ। ਉਹ ਗੱਲ ਦਾ ਜਿਹੜਾ ਸਾਰਾ ਇਲਜ਼ਾਮ ਹੈ ਉਹ ਬੀਜੇਪੀ ਤੇ ਆਏਗਾ। ਲੇਕਿਨ ਭਗਵੰਤ ਮਾਨ ਸਰਕਾਰ ਨਹੀਂ ਕਰ ਰਹੀ, ਇਸ ਦੇ ਵਿੱਚ ਪਬਲਿਕਲੀ ਕੁਝ ਵੀ ਕਿਤੇ ਵੀ ਬੋਲਿਆ ਨਹੀਂ ਜਾ ਰਿਹਾ। ਜਿਹੜਾ ਉਹਨਾਂ ਦਾ ਆਪਣਾ ਮੰਤਰੀ ਹੈ, ਸਿਹਤ ਮੰਤਰੀ, ਜਿਸ ਨੂੰ ਕਿ ਸਭ ਤੋਂ ਪਹਿਲਾਂ ਗ੍ਰਿਫਤਾਰ ਕੀਤਾ ਗਿਆ ਸੀ, ਉਹਦੇ ਕੇਸ ਦੀ ਸੁਣਵਾਈ ਵੀ ਕਿੱਥੇ ਰੁਕੀ ਹੋਈ ਹੈ, ਕਿਉਂ ਰੁਕੀ ਹੋਈ ਹੈ, ਉਹਦੇ ਬਾਰੇ ਵੀ ਕੋਈ ਪਬਲਿਕ ਦੇ ਵਿੱਚ ਜਾਣਕਾਰੀ ਨਹੀਂ ਹੈ। ਉਹ ਕੇਸ ਅੱਗੇ ਵਧਿਆ ਹੀ ਨਹੀਂ ਹੈ। ਕਿਹੜੀ ਅਦਾਲਤ ਦੇ ਵਿੱਚ ਉਹ ਕੇਸ ਪੈਂਡਿੰਗ ਹੈ, ਉਹਦੀਆਂ ਕਿੰਨੀਆਂ ਸੁਣਵਾਈਆਂ ਹੋ ਚੁੱਕੀਆਂ ਨੇ, ਕਿੰਨੀਆਂ ਤਰੀਕਾਂ ਪੈ ਚੁੱਕੀਆਂ ਨੇ, ਉਹ ਵੀ ਪਬਲਿਕ ਡੋਮੇਨ ਦੇ ਵਿੱਚ ਬਿਲਕੁਲ ਨਹੀਂ ਆਇਆ ਹੈ। ਉਹ ਨੇਤਾ ਹਜੇ ਵੀ ਆਮ ਆਦਮੀ ਪਾਰਟੀ ਦੇ ਵਿੱਚ ਉਵੇਂ ਹੀ ਰਾਜਨੀਤੀ ਦੇ ਵਿੱਚ ਆਪਣਾ ਪ੍ਰਭਾਵ ਛੱਡ ਰਿਹਾ ਹੈ, ਬਿਲਕੁਲ ਸਕਰੀਆ ਹੈ, ਰਾਜਨੀਤੀ ਦੇ ਵਿੱਚ ਜਾ ਰਿਹਾ, ਲੋਕਾਂ ਦੇ ਵਿੱਚ ਜਾ ਰਿਹਾ। ਜਿੰਨੀਆਂ ਚੋਣਾਂ ਹੋ ਰਹੀਆਂ ਨੇ, ਚਾਹੇ ਉਹ ਹੁਣ ਨਗਰ ਨਿਗਮ ਦੀਆਂ ਹੋਣ ਜਾਂ ਪਹਿਲਾਂ ਪੰਚਾਇਤੀ ਹੋਣ ਜਾਂ ਉਸ ਤੋਂ ਪਹਿਲਾਂ ਜਿਮਨੀ ਚੋਣਾਂ ਹੋਣ, ਹਰ ਇੱਕ ਦੇ ਵਿੱਚ ਉਹ ਹਿੱਸਾ ਉਸ ਨੇਤਾ ਵੱਲੋਂ ਲਿਆ ਜਾ ਰਿਹਾ ਹੈ। ਹਰ ਮੀਟਿੰਗ ਦੇ ਵਿੱਚ ਉਹ ਸ਼ਾਮਿਲ ਹੁੰਦਾ ਹੈ। ਉਸ ਦਾ ਕਰਪਸ਼ਨ ਦਾ ਕੇਸ ਕਿੱਥੇ ਪਹੁੰਚਿਆ, ਕਿਸੇ ਨੂੰ ਪਤਾ ਨਹੀਂ ਹੈ। ਜੇ ਲੜਾਈ ਇਸੇ ਤਰੀਕੇ ਨਾਲ ਲੜੀ ਜਾਣੀ ਹੈ ਜਿੱਥੇ ਕਿਸੇ ਨੂੰ ਵੀ ਸਜ਼ਾ ਨਾ ਹੋਵੇ, ਸਾਰੇ ਹੀ 2-4 ਸਾਲ, 5 ਸਾਲ ਬਾਅਦ ਬਾਇੱਜ਼ਤ ਬਰੀ ਹੋ ਕੇ ਨਿਕਲ ਆਉਣ ਤੇ ਦੁਬਾਰਾ ਇਲੈਕਸ਼ਨਾਂ ਦੇ ਵਿੱਚ ਉਵੇਂ ਹੀ ਖੜ੍ਹੇ ਹੋ ਕੇ ਨੁਮਾਇੰਦਗੀ ਕਰਨ ਦਾ ਦਾਅਵਾ ਕਰਨ ਕਿ ਲੋਕਾਂ ਦੀ ਅਸੀਂ ਨੁਮਾਇੰਦਗੀ ਕਰਨੀ ਹੈ, ਲੋਕਾਂ ਦੇ ਅਸੀਂ ਸੇਵਕ ਹਾਂ, ਤਾਂ ਫਿਰ ਇਹ ਲੜਾਈ ਵੀ ਸਿਰਫ ਤੇ ਸਿਰਫ ਇੱਕ ਪਬਲਿਸਿਟੀ ਸਟੰਟ ਸੀ, ਵੋਟਾਂ ਦੇ ਵਿੱਚ ਫਾਇਦਾ ਲੈਣ ਦਾ ਇੱਕ ਹੋਰ ਕਾਰਨਾਮਾ ਸੀ, ਇੱਕ ਹੋਰ ਚੋਣ ਸਟੰਟ ਸੀ ਜੋ ਇਸ ਪਾਰਟੀ ਵੱਲੋਂ ਲੜਿਆ ਗਿਆ, ਇਹੀ ਕਿਹਾ ਜਾਏਗਾ। ਲੇਕਿਨ ਜੇ ਸਰਕਾਰ ਸੀਰੀਅਸ ਹੈ, ਜਿੰਨੀ ਬੁਲੰਦ ਆਵਾਜ਼ ਦੇ ਵਿੱਚ ਰਿਸ਼ਵਤਖੋਰੀ ਦੇ ਖਿਲਾਫ ਨਾਅਰਾ ਦਿੱਤਾ ਗਿਆ ਸੀ, ਕਰਪਸ਼ਨ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਗਈ ਸੀ, ਉਹ ਤਾਂ ਹੀ ਸਿਰੇ ਚੜ੍ਹੇਗੀ, ਤਾਂ ਹੀ ਨੇਪਰੇ ਚੜ੍ਹੇਗੀ ਜੇ ਇਹ ਨੇਤਾਵਾਂ ਨੂੰ ਸਬੂਤ ਹੋਣ ਤੋਂ ਬਾਅਦ ਸਜ਼ਾ ਹੁੰਦੀ ਹੈ, ਅਦਾਲਤਾਂ ਦੇ ਵਿੱਚ ਕੇਸ ਕਿਸੇ ਫੈਸਲੇ ਤੇ ਪਹੁੰਚਦੇ ਨੇ, ਕਿਸੇ ਨਤੀਜੇ ਤੇ ਪਹੁੰਚਦੇ ਨੇ ਤੇ ਇਹਨਾਂ ਨੂੰ ਬਣਦੀ ਢੁਕਵੀਂ ਸਜ਼ਾ ਅਦਾਲਤਾਂ ਵੱਲੋਂ ਦਿੱਤੀ ਜਾਂਦੀ ਹੈ, ਤਾਂ ਹੀ ਲੋਕਾਂ ਦੇ ਵਿੱਚ ਕੋਈ ਵਿਸ਼ਵਾਸ ਇਹ ਨਵੀਂ ਪਾਰਟੀ ਆਪਣਾ ਬਣਾ ਸਕੇਗੀ। ਨਹੀਂ ਤਾਂ ਬਾਕੀ ਪੁਰਾਣੀਆਂ ਪਾਰਟੀਆਂ ਵਾਂਗ ਸਮਝੌਤੇ ਕਰ ਲਏ ਜਾਣ ਦੇ ਦੋਸ਼ ਲੱਗਦੇ ਰਹਿਣਗੇ, ਕੁਛ ਨਾ ਕੁਛ ਲੈ ਦੇ ਕੇ ਕੇਸ ਰਫਾ ਦਫਾ ਕੀਤੇ ਜਾਣ ਦੇ ਇਲਜ਼ਾਮ ਲੱਗਦੇ ਰਹਿਣਗੇ। ਇਸ ਤੋਂ ਬਾਅਦ ਕੁਝ ਵੀ ਨਹੀਂ ਹੋਏਗਾ। ਜ਼ਿੰਦਗੀ ਉਸੇ ਤਰੀਕੇ ਨਾਲ ਚੱਲਦੀ ਰਹੇਗੀ, ਰਾਜਨੀਤੀ ਵੀ ਉਸੇ ਤਰੀਕੇ ਨਾਲ ਗੰਦਲੀ ਦੀ ਗੰਦਲੀ ਹੀ ਰਹੇਗੀ। ਜੋ ਵਾਅਦਾ ਇਹਨਾਂ ਨੇ ਰਾਜਨੀਤੀ ਨੂੰ ਬਦਲਣ ਦਾ ਕੀਤਾ ਸੀ, ਉਹ ਵੀ ਮਹਿਜ਼ ਇੱਕ ਵਾਅਦਾ ਹੀ ਬਣ ਕੇ ਰਹਿ ਜਾਏਗਾ। ਵਿਦਾ ਲੈਂਦੇ ਹਾਂ, ਧੰਨਵਾਦ।